ਅੱਜ ਵੱਖ-ਵੱਖ ਬਠਿੰਡੇ ਸ਼ਹਿਰ ਦੇ ਏਰੀਆ 'ਚ ਰਹਿਣ ਵਾਲੇ ਐਥਲੀਟਸ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ। ਕੁਝ ਮਹੀਨਿਆਂ ਪਹਿਲਾਂ ਮੈਨੂੰ ਐਥਲੀਟਸ ਨੇ ਆ ਕੇ ਤੇ ਸ਼ਹਿਰ ਵਾਸੀਆਂ ਨੇ ਆ ਕੇ ਦੱਸਿਆ ਸੀਗਾ ਵੀ ਆਪਣੇ ਸ਼ਹਿਰ 'ਚ ਜਿਹੜਾ ਰਨਿੰਗ ਦਾ ਟਰੈਕ ਹੈ, ਉਹਦੀ ਬਹੁਤ ਵੱਡੀ ਸਮੱਸਿਆ ਹੈ। ਜਿਹੜੇ ਆਪਣੇ ਐਥਲੀਟਸ ਆ, ਉਹਨਾਂ ਦੇ ਗੋਡਿਆਂ 'ਚ ਦਿੱਕਤ ਆ ਗਈ, ਕਈ ਕਈ ਬਹੁਤ ਸੀਰੀਅਸਲੀ ਇੰਜਰਡ ਵੀ ਹੋਏ ਆ। ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉਹਨਾਂ ਦੀ ਅਪੀਲ dc ਸਾਹਿਬ ਕੋਲੇ ਲੈ ਕੇ ਗਏ ਤੇ dc ਸਾਹਿਬ ਨੇ ਬਹੁਤ ਹੀ ਕੁਇਕ ਤੇ ਅੱਛਾ ਰਿਸਪਾਂਸ ਦਿੰਦੇ ਹੋਏ ਜਲਦ ਤੋਂ ਜਲਦ ਕੰਮ ਸ਼ੁਰੂ ਕਰਵਾਇਆ। ਤੇ ਹੁਣ ਆਪਣੇ ਕੋਲੇ ਸ਼ਹਿਰ ਵਿੱਚ ਦੁਬਾਰਾ ਇੱਕ ਸੈਂਟਰ ਪੁਆਇੰਟ 'ਚ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਸਟੇਡੀਅਮ ਹੈ, ਉਹਦੇ ਵਿੱਚ ਨਵਾਂ ਟਰੈਕ ਰੀਲੇ ਹੋਣ ਜਾ ਰਿਹਾ। ਉਸ ਤੋਂ ਇਲਾਵਾ ਇੱਥੇ ਆ ਕੇ ਜਿਹੜੇ ਇੱਥੇ ਬੱਚੇ ਡੇਲੀ ਟ੍ਰੇਨਿੰਗ ਕਰਨ ਆਉਂਦੇ ਆ, ਉਹਨਾਂ ਵੱਲੋਂ ਕਈ ਡਿਮਾਂਡ ਰੱਖੀਆਂ ਗਈਆਂ, ਜਿੱਦਾਂ ਕਿ ਵਾਟਰ ਜਿਹੜੀ ਸਪਲਾਈ ਸੀਗੀ ਇੱਥੇ ਆਰਓ, ਉਹ ਸਫੀਸ਼ੀਐਂਟ ਨਹੀਂ ਸੀਗਾ ਵੀ ਬੱਚੇ ਜ਼ਿਆਦਾ ਸੀਗੇ। ਤੇ ਉਸ ਹਿਸਾਬ ਨਾਲ ਹੁਣ ਅਸੀਂ ਜਲਦੀ ਵਿਦਇਨ ਅ ਵੀਕ ਇੱਕ ਨਵਾਂ ਆਰਓ ਵੀ ਲਾ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਬੱਚੇ ਦੂਰੋਂ ਆਉਂਦੇ ਨੇ, ਉਹਨਾਂ ਨੂੰ ਸਾਈਕਲਸ ਪ੍ਰੋਵਾਈਡ ਕਰਾਂਗੇ ਤੇ ਉਸ ਤੋਂ ਇਲਾਵਾ ਵੇਟਸ ਵੀ ਲੈ ਕੇ ਆਵਾਂਗੇ, ਜਿਹੜੇ ਬੱਚੇ ਵੇਟ ਟ੍ਰੇਨਿੰਗ ਕਰ ਸਕਣ। ਡਾਈਟ ਆਲਰੇਡੀ ਇਹਨਾਂ ਨੂੰ ਮਿਲ ਰਹੀ ਹੈ, ਪ੍ਰੋਪਰ ਕੋਚਿਸ ਹੋਣ ਤੇ ਪ੍ਰੋਪਰ ਟਰੈਕ ਹੋਵੇ ਜਿਹੜੇ ਬੰਦੇ ਆਪਣੇ ਐਥਲੀਟ ਹੈਗੇ ਆ। ਇਹ ਸਭ ਚੀਜ਼ਾਂ ਦੇ ਨਾਲ ਆਪਣੇ ਯੁਵਾ ਬੱਚਿਆਂ 'ਚ ਬਹੁਤ ਹੀ ਜ਼ਿਆਦਾ ਵਧੀਆ ਮੋਟੀਵੇਸ਼ਨ ਆਏਗੀ, ਮੋਟੀਵੇਸ਼ਨ ਖੇਡ ਪ੍ਰਤੀ ਆਏਗੀ ਤੇ ਜਿਹੜੀ ਆਪਣੀ ਪੰਜਾਬ ਸਰਕਾਰ ਨੇ ਨਵੀਂ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੀ ਬਹੁਤ ਮਦਦ ਕਰੇਗੀ, ਕਿਉਂਕਿ ਬੱਚਿਆਂ ਨੂੰ, ਯੁਵਾ ਬੱਚਿਆਂ ਨੂੰ ਤੇ ਸਾਰਿਆਂ ਨੂੰ ਮੋਟੀਵੇਸ਼ਨ ਮਿਲੂਗੀ ਵੀ ਆਪਾਂ ਹੁਣ ਖੇਡਾਂ ਵੱਲ ਜਾਈਏ ਤੇ ਨਸ਼ਿਆਂ ਨੂੰ ਛੱਡੀਏ। ਤੇ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਇਹ ਸਾਡੇ ਵੱਲੋਂ ਮੇਰੇ ਯੁਵਾ ਭੈਣ ਭਰਾ ਨੂੰ ਤੋਹਫਾ ਹੈ ਤੇ ਮੈਂ ਇਹੀ ਉਮੀਦ ਕਰਦਾ ਤੇ ਵੱਧ ਤੋਂ ਵੱਧ ਸਾਡੇ ਯੂਥ ਨੂੰ ਕਿ ਵੱਧ ਤੋਂ ਵੱਧ ਖੇਡਾਂ ਵੱਲ ਲੱਗਣ ਤੇ ਨਸ਼ਿਆਂ ਨੂੰ ਛੱਡਣ।
ਸਰ, ਇਹ ਕਿੰਨੇ ਸਾਲ ਬਾਅਦ ਟਰੈਕ ਜਿਹੜਾ
ਇਹ ਜਿਹੜਾ ਮੈਂ ਸੁਣਦਾ ਇੱਥੇ, ਮੈਨੂੰ ਦੱਸਣ ਦੱਸਣ ਤੋਂ ਆਇਆ ਜੀ ਪੱਚੀ ਤੋਂ ਤੀਹ ਸਾਲ ਹੋ ਗਏ ਟਰੈਕ ਬਣੇ ਨੂੰ ਤੇ ਬਹੁਤ ਹੀ ਲੰਬਾ ਸਮਾਂ ਹੈ। ਜਿੱਦਾਂ ਆਪਾਂ ਜਾਣਦੇ ਹਾਂ ਕਿ ਮੇਰੀ ਉਮਰ ਹੀ ਛੱਬੀ ਸਾਲ ਹੈ ਤੇ ਤੀਹ ਸਾਲ ਤਾਂ ਟਰੈਕ ਬਣੇ ਨੂੰ ਹੋ ਗਏ, ਤੇ ਹੁਣ ਇਹ ਦੁਬਾਰਾ ਤੋਂ ਇੱਕ ਨਵੀਂ ਲਹਿਰ ਜਾਗੂਗੀ, ਦੁਬਾਰਾ ਤੋਂ ਬਠਿੰਡੇ ਸ਼ਹਿਰ ਦੇ ਐਥਲੀਟਸ ਹੁਣ ਮੈਡਲ ਲੈ ਕੇ ਆ ਸਕਣਗੇ। ਇਹ ਐਡਮਿਨਿਸਟ੍ਰੇਸ਼ਨ ਦੀ, dc ਸਾਹਿਬ ਦੀ ਤੇ ਸਰਕਾਰ ਦੀ ਬਹੁਤ ਵਧੀਆ ਨੀਤੀ ਦੀ ਵਜ੍ਹਾ ਤੋਂ ਹੋ ਰਿਹਾ ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਆਉਣ, ਕਿਉਂਕਿ ਇਹ ਬਹੁਤ ਹੀ ਐਕਸੈਸਿਬਲ ਲੋਕੇਸ਼ਨ ਹੈ। ਉਹਨੂੰ ਜਲਦੀ ਇੱਕ ਮਹੀਨੇ ਦੇ ਵਿੱਚ ਆਪਣੇ ਕੋਲੇ ਪ੍ਰੋਪਰ ਟਰੈਕ ਹੋਏਗਾ ਤੇ ਖੇਡਣ ਦੀ ਪ੍ਰੋਪਰ ਫੈਸਿਲਿਟੀ ਹੋਏਗੀ।
mayor ਸਾਹਿਬ, ਬਠਿੰਡੇ ਦੇ ਵਿੱਚ ਜਿਹੜਾ ਖਾਸ ਕਰਕੇ ਬੱਸ ਸਟੈਂਡ ਨੂੰ ਲੈ ਕੇ ਦੋ ਗਰੁੱਪ ਬਣ ਗਏ, ਇੱਕ ਦੇ ਕੋਲੇ ਤੁਸੀਂ ਕੱਲ ਗਏ ਵੀ ਸੀ, ਲੇਕਿਨ ਇਹ ਨਹੀਂ ਲੱਗਦਾਗਾ ਕਿ ਦੋ ਹਿੱਸਿਆਂ ਦੇ ਵਿੱਚ Bathinda ਜਿਹੜਾ ਵੰਡਿਆ ਗਿਆ, ਇੱਕ ਬੱਸ ਸਟੈਂਡ ਬਣਾਉਣ ਦੇ ਹੱਕ 'ਚ ਹੋ ਗਿਆ ਤੇ ਇੱਕ ਬੱਸ ਸਟੈਂਡ ਜਿਹੜਾ ਇੱਥੋਂ ਸ਼ਿਫਟ ਕਰਨ ਦੇ ਚੱਕਰ 'ਚ ਹੋ ਗਿਆ? ਤੇ ਇਹ ਕੀ ਕਾਰਨ ਹੈ? ਦੋਨੇ ਪਾਸੇ ਆਮ ਆਦਮੀ ਪਾਰਟੀ ਹੈ, ਕਿਉਂ ਇਹ ਜਿਹੜਾ ਅਹ, ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ।
ਦੇਖੋ ਜੀ, ਕੋਈ ਵੀ ਨਵੀਂ ਚੀਜ਼ ਆਉਂਦੀ ਹੈ, ਹਰ ਇੱਕ ਬੰਦੇ ਦਾ ਆਪਣਾ ਓਪੀਨੀਅਨ ਹੁੰਦਾ। ਜਦੋਂ ਅਹ, ਅਸੀਂ ਉਹਨਾਂ ਕੋਲੇ ਗਏ ਜਿਹੜੇ ਨਵੇਂ ਬੱਸ ਸਟੈਂਡ ਦੇ ਖਿਲਾਫ ਸੀਗੇ, ਹਰ ਇੱਕ ਬੰਦੇ ਨੂੰ ਆਪਣਾ ਧਰਨਾ ਪ੍ਰਦਰਸ਼ਨ ਕਰਨ ਦਾ ਰਾਈਟ ਹੈ। ਉਹਨਾਂ ਨੇ ਆਪਣਾ ਧਰਨਾ ਪ੍ਰਦਰਸ਼ਨ ਭੀਮ ਰਾਓ ਅੰਬੇਡਕਰ ਜੀ ਦੇ ਪਾਰਕ 'ਚ ਕੀਤਾ, ਜਿਨ੍ਹਾਂ ਨੇ ਆਪਾਂ ਨੂੰ ਫਰੀਡਮ ਆਫ ਸਪੀਚ ਦਿੱਤੀ, ਤੇ ਉਸੇ ਦੇ ਤਹਿਤ ਉਹ ਆਪਣਾ ਰੋਸ ਜ਼ਾਹਿਰ ਕਰ ਰਹੇ ਸੀਗੇ। ਮੈਂ ਉਹਨਾਂ ਨੂੰ ਇਹ ਆਸ਼ਵਾਸਨ ਦੇਣ ਗਿਆ ਸੀਗਾ ਕਿ ਤੁਹਾਡਾ ਪੁਆਇੰਟ ਵੀ ਜ਼ਰੂਰ ਰੱਖਿਆ ਜਾਏਗਾ ਸਰਕਾਰ ਮੂਹਰੇ ਤੇ ਸਾਰਿਆਂ ਦੀ ਸਹਿਮਤੀ ਦੇ ਨਾਲ, ਮੈਜੋਰਟੀ ਡਿਸੀਜਨ ਦੇ ਨਾਲ ਹੀ ਕੋਈ ਫੈਸਲਾ ਲਿੱਤਾ ਜਾਏਗਾ। ਜੋ ਸ਼ਹਿਰ ਦੇ ਵਿਕਾਸ ਵਾਸਤੇ ਸਹੀ ਹੋਏਗਾ, ਅਸੀਂ ਉਹਨਾਂ ਦੇ ਨਾਲ ਹੈ। ਤੇ ਅਸੀਂ ਉਹਨਾਂ ਦੀ ਮਦਦ ਵਾਸਤੇ ਗਏ ਸੀਗੇ ਕਿ ਉਹ ਬਹੁਤ ਹੀ ਗਰਮੀ 'ਚ ਅਹ, ਬੈਠੇ ਸੀਗੇ, ਧਰਨਾ ਪ੍ਰਦਰਸ਼ਨ ਕਰ ਰਹੇ ਸੀ। ਮੈਂ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਉੱਪਰ ਤੱਕ ਜਾਊਂਗਾ, ਉਹਨਾਂ ਦੀ ਅਪੀਲ ਰੱਖੂੰਗਾ ਤੇ ਇਸ ਗੱਲ ਦੀ ਗਾਰੰਟੀ ਦਊਂਗਾ ਕਿ ਵੱਧ ਤੋਂ ਵੱਧ ਉਹਨਾਂ ਦੀ ਗੱਲ ਸੁਣੀ ਜਾਊ।
ਇਹ ਨਹੀਂ ਲੱਗਦਾ ਕਿ ਕੋਈ ਦੂਜੇ ਗਰੁੱਪ ਕੋਲੇ ਵੀ ਤੁਹਾਨੂੰ ਜਾਣਾ ਚਾਹੀਦਾ ਸੀਗਾ? ਉਹ ਵੀ ਤਾਂ ਕੱਲ ਪ੍ਰੋਟੈਸਟ ਕਰਦੇ ਪਏ ਸੀ।
ਸਰ, ਬਿਲਕੁਲ, ਦੂਸਰੇ ਗਰੁੱਪ ਜਿਹੜੇ ਚਾਹੁੰਦੇ ਨੇ ਕਿ ਬੱਸ ਸਟੈਂਡ ਬਾਹਰ ਜਾਵੇ, ਉਹ ਵੀ ਸਾਡੇ ਨਾਲ ਕਨਸਟੈਂਟਲੀ ਇਨ ਟੱਚ ਨੇ ਤੇ ਉਹ ਵੀ ਸਾਡੇ ਨਾਲ ਅਹ, ਵਾਰਤਾਲਾਪ ਕਰਦੇ ਰਹਿੰਦੇ ਨੇ, ਤੇ ਮੈਂ ਉਹਨਾਂ ਨੂੰ ਵੀ ਇਹੀ ਜਵਾਬ ਦਿੰਦਾ ਵੀ ਜੇ ਉਹ ਫੈਸਲਾ ਸ਼ਹਿਰ ਵਾਸਤੇ ਵਧੀਆ ਹੋਊਗਾ, ਉਹੀ।
ਇਉਂ ਨਹੀਂ ਲੱਗਦਾ ਕਿ ਬਣਨਾ ਨਾ ਬਣਨਾ ਇੱਕ ਅਲੱਗ ਗੱਲ ਹੈ, ਲੇਕਿਨ ਉਸ ਨੂੰ ਲੈ ਕੇ ਲੋਕ ਜ਼ਰੂਰ ਇੱਕ ਦੂਜੇ ਦੇ ਨਾਲ ਉਲਝਣੇ ਸ਼ੁਰੂ ਹੋ ਗਏ ਨੇ।
ਦੇਖੋ ਜੀ, ਉਹੀ ਅਗੇਨ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਓਪੀਨੀਅਨ ਦੀ ਗੱਲ ਹੈ, ਹਰ ਇੱਕ ਬੰਦੇ ਦਾ ਆਪਦਾ ਓਪੀਨੀਅਨ ਹੁੰਦਾ ਕਿਸੇ ਵੀ ਚੀਜ਼ ਨੂੰ ਲੈ ਕੇ, ਉਹ ਉਸੇ ਕਰਕੇ ਲੋਕ ਆਪਦੀ ਕਨਵਰਸੇਸ਼ਨ ਕਰਦੇ।
ਹੁਣ ਕੋਈ ਮੀਟਿੰਗ ਰੱਖੀ ਜਾਊਗੀ ਇਸ ਬਾਰੇ ਦੋਨਾਂ ਧਿਰਾਂ ਨੂੰ ਜਿਹੜੀ?
ਜੀ ਬਿਲਕੁਲ, ਜਲਦ ਇਹਦੀ ਮੀਟਿੰਗ ਰੱਖੀ ਜਾਊਗੀ ਤੇ ਅਸੀਂ ਕੋਸ਼ਿਸ਼ ਕਰਕੇ ਇਹਦੀ ਇੱਕ ਕਮੇਟੀ ਬਣਾਵਾਂਗੇ ਜੋ ਇਸ ਦਾ ਫਾਈਨਲ ਡਿਸੀਜਨ।